Punjab ਦੇ ਵਿੱਚ ਮੀਂਹ ਤੇ ਗੜੇਮਾਰੀ। ਸੰਗਰੂਰ ਦੇ ਵਿੱਚ ਤੇਜ਼ ਤੂਫਾਨ ਦੇ ਨਾਲ ਭਾਰੀ ਮੀਂਹ, ਸੜਕਾਂ ਕਿਨਾਰੇ ਖੜੇ ਦਰਖਤ ਉਖੜੇ, ਕਈ ਇਲਾਕਿਆਂ ਦੇ ਵਿੱਚ ਭਰਿਆ ਪਾਣੀ। ਸੰਗਰੂਰ 'ਚ ਮੋਬਾਈਲ ਟਾਵਰ ਵੀ ਡਿੱਗਿਆ। Punjab 'ਚ ਬਾਰਿਸ਼ ਤੇ ਤੇਜ਼ ਹਨੇਰੀ, ਤੇਜ਼ ਤੂਫਾਨ ਨਾਲ ਸੰਗਰੂਰ ਦੇ ਵਿੱਚ ਤਬਾਹੀ, ਮੋਬਾਈਲ ਟਾਵਰ ਡਿੱਗਿਆ, ਕਈ ਘਰਾਂ ਦੀਆਂ ਛੱਤਾਂ ਨੂੰ ਪਹੁੰਚਿਆ ਨੁਕਸਾਨ, ਮੋਬਾਈਲ ਨੈਟਵਰਕ ਤੇ ਬਿਜਲੀ ਸਪਲਾਈ ਵੀ ਅਸਰ ਹੇਠ। Punjab ਦੇ ਵਿੱਚ ਝੋਨੇ ਦੇ ਸ਼ੈਡਿਊਲ ਨੂੰ ਲੈ ਕੇ ਵਿਵਾਦ। ਖੇਤੀਬਾੜੀ ਮਾਹਰਾਂ ਨੇ ਦਸ ਜੂਨ ਤੋਂ ਬਾਅਦ ਲਵਾਈ ਸ਼ੁਰੂ ਕਰਨ ਦਾ ਦਿੱਤਾ ਸੁਝਾਅ, ਲਗਾਤਾਰ ਡਿੱਗ ਰਹੇ ਜ਼ਮੀਨੀ ਪਾਣੀ ਦਾ ਦਿੱਤਾ ਹਵਾਲਾ। Punjab ਦੇ ਮੋਸਟ ਵਾਂਟਡ Happy ਪਾਸੀਆ ਨੂੰ ਅਮਰੀਕਾ 'ਚ ਕੀਤਾ ਗਿਆ ਗ੍ਰਿਫਤਾਰ। ਐਫ ਬੀ ਆਈ ਅਤੇ ਆਈਸ ਪੁਲਿਸ ਨੇ Punjab ਦੇ ਦੁਸ਼ਮਣ ਨੂੰ ਕੀਤਾ ਕਾਬੂ। Punjab ਦੇ ਵਿੱਚ ਹੋਈ ਕਈ ਧਮਾਕਿਆਂ ਦੇ ਵਿੱਚ ਲੋੜੀਂਦਾ Happy ਪਾਸੀਆ। ਅਮਰੀਕਾ ਦੇ ਵਿੱਚ ਗ੍ਰਿਫਤਾਰ ਹੋਏ Happy ਪਾਸੀਆ ਤੇ ਡੀਜੀਪੀ ਗੌਰਵ ਯਾਦਵ ਦਾ ਦਾਅਵਾ, ਪਾਸੀਆ ਨੂੰ ਯੂਐਸ ਤੋਂ ਡਿਪੋਰਟ ਕਰਵਾਉਣ ਦੇ ਲਈ ਚੱਲ ਰਹੀ ਕਾਰਵਾਈ, ਕੇਂਦਰੀ ਏਜੰਸੀਆਂ ਦੇ ਸੰਪਰਕ ਦੇ ਵਿੱਚ ਹੈ Punjab ਪੁਲਿਸ। ਲੁਧਿਆਣਾ ਦੇ ਵਿੱਚ ਬੁੱਢੇ ਨਾਲੇ ਦੇ ਉੱਤੇ ਪਹੁੰਚੇ ਰਾਜ ਸਭਾ ਮੈਂਬਰ ਬਲਬੀਰ ਸਿੰਘ ਸੀਚੇਵਾਲ ਦਾ ਦਾਅਵਾ, ਸ਼ਹਿਰੀ ਖੇਤਰ ਦੇ ਨੇੜੇ ਸਾਫ਼ ਹੋ ਰਿਹਾ ਨਾਲੇ ਦਾ ਪਾਣੀ, ਕੇਂਦਰੀ ਜੇਲ੍ਹ ਨੇੜੇ ਤੋਂ ਲਏ ਗਏ ਪਾਣੀ ਦੇ ਸੈਂਪਲ। ਗੁਰਦਾਸ ਮਾਨ ਨੇ ਹੰਸਰਾਜ ਹੰਸ ਦੇ ਨਾਲ ਵੰਡਾਇਆ ਦੁੱਖ। ਬੀਜੇਪੀ ਲੀਡਰ ਤਰੁਣ ਚੁੱਘ ਵੀ ਰਹੇ ਮੌਜੂਦ। ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਦਾ ਕੁਝ ਦਿਨ ਪਹਿਲਾਂ ਹੋਇਆ ਸੀ ਦੇਹਾਂਤ। ਤੇ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਦੇਖਿਆ ਵੱਖਰਾ ਅੰਦਾਜ਼। ਬੇਟੀ ਦੇ ਵਿਆਹ ਸਮਾਗਮ ਦੇ ਵਿੱਚ ਕੇਜਰੀਵਾਲ ਨੇ ਕੀਤਾ ਕਪਲ ਡਾਂਸ, ਤਾਂ ਸੀਐਮ ਮਾਨ ਨੇ ਵੀ ਡਾਕਟਰ ਗੁਰਪ੍ਰੀਤ ਕੌਰ ਮਾਨ ਦੇ ਨਾਲ ਪਾਇਆ ਭੰਗੜਾ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ। ਇਸ ਬੁਲੇਟਿਨ ਦੇ ਵਿੱਚ ਅਸੀਂ ਜ਼ਿਕਰ ਕਰਾਂਗੇ Punjab ਦੀਆਂ ਪੂਰੇ ਦਿਨ ਦੀਆਂ ਖਬਰਾਂ ਦਾ। ਜ਼ਿਕਰ ਹੋਵੇਗਾ Happy ਪਾਸੀਆ ਤੋਂ ਲੈ ਕੇ ਕਿਸ ਤਰੀਕੇ ਨਾਲ ਝੋਨੇ ਦੀ ਲਵਾਈ ਨੂੰ ਲੈ ਕੇ ਉਸ ਦੀਆਂ ਤਰੀਕਾਂ ਦੇ ਉੱਤੇ ਵਿਵਾਦ ਹੋ ਰਿਹਾ ਹੈ। ਪਰ ਸ਼ੁਰੂਆਤ ਕਰਨ ਜਾ ਰਹੇ ਹਾਂ, ਸ਼ੁਰੂਆਤ ਬਿਲਕੁਲ ਲੇਟੈਸਟ ਖਬਰ ਦੀ, ਉਹ ਜੁੜੀ ਹੋਈ ਹੈ ਮੀਂਹ ਦੇ ਨਾਲ, ਤੂਫਾਨ ਦੇ ਨਾਲ। ਜੀ ਹਾਂ, ਸੰਗਰੂਰ ਤੋਂ ਕੁਝ ਤਸਵੀਰਾਂ ਆਈਆਂ ਨੇ ਔਰ Punjab ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜੋ ਸਾਡੇ ਕੋਲ ਜਾਣਕਾਰੀ ਹੈ ਕਿ ਬਰਸਾਤ ਹੋਈ ਹੈ ਔਰ ਗੜੇਮਾਰੀ ਵੀ ਹੋਈ ਹੈ। ਜੀ ਹਾਂ, ਤੂਫਾਨ ਹੈ, ਮੀਂਹ ਹੈ ਤੇ ਗੜੇਮਾਰੀ ਹੈ। ਸ਼ੁਰੂਆਤ ਹੈ ਸੰਗਰੂਰ ਤੋਂ। ਸੰਗਰੂਰ ਦੇ ਵਿੱਚ ਤੇਜ਼ ਤੂਫਾਨ ਦੇ ਨਾਲ ਭਾਰੀ ਬਰਸਾਤ ਤੇ ਗੜੇਮਾਰੀ ਹੋਈ ਹੈ। ਸੜਕਾਂ ਦੇ ਕਿਨਾਰੇ ਜਿਹੜੇ ਦਰਖਤ ਹੁੰਦੇ ਨੇ ਲੱਗੇ ਹੋਏ, ਉਹ ਉਖੜ ਗਏ, ਕਈ ਦਰਖਤ ਉਖੜੇ ਨੇ, ਕਈ ਇਲਾਕਿਆਂ ਦੇ ਵਿੱਚ ਪਾਣੀ ਭਰ ਗਿਆ। ਤੇਜ਼ ਤੂਫਾਨ ਨੇ ਇੱਕ ਮੋਬਾਈਲ ਟਾਵਰ ਨੂੰ ਹੀ ਉਖਾੜ ਦਿੱਤਾ। ਜੀ ਹਾਂ, ਮੋਬਾਈਲ ਟਾਵਰ ਜਿਹੜਾ ਬਹੁਤ ਉੱਚਾ ਲੱਗਿਆ ਹੁੰਦਾ ਹੈ, ਤੁਸੀਂ ਕਹਿ ਸਕਦੇ ਹੋ ਪੰਜਾਹ ਸੌ ਫੁੱਟ ਉੱਚਾ ਲੱਗਿਆ ਹੁੰਦਾ ਹੈ, ਵੱਖ-ਵੱਖ ਹਾਈਟ ਦੇ ਉੱਤੇ ਹੁੰਦੇ ਨੇ। ਤਾਂ ਮੋਬਾਈਲ ਟਾਵਰ ਡਿੱਗਣ ਦੀ ਵਜ੍ਹਾ ਦੇ ਨਾਲ ਕਈ ਘਰਾਂ ਦੀਆਂ ਛੱਤਾਂ ਨੂੰ ਨੁਕਸਾਨ ਪਹੁੰਚਿਆ, ਲੈਂਟਰ ਟੁੱਟ ਗਿਆ, ਪਾਣੀ ਦੀਆਂ ਟੈਂਕੀਆਂ ਬੁਰੀ ਤਰ੍ਹਾਂ ਟੁੱਟ ਗਈਆਂ, ਕਈ ਗੱਡੀਆਂ ਨੂੰ ਨੁਕਸਾਨ ਪਹੁੰਚਿਆ। ਮੋਬਾਈਲ ਨੈਟਵਰਕ ਅਤੇ ਬਿਜਲੀ ਸਪਲਾਈ ਵੀ ਅਸਰ ਹੇਠ ਹੈ।
ਹੁਣ ਗੱਲ ਅਸੀਂ ਕਿਸਾਨਾਂ ਦੀ ਵੀ ਕਰ ਲਈਏ। ਤਸਵੀਰ ਮੈਂ ਮੋਬਾਈਲ ਟਾਵਰ ਵਾਲੀ ਕੁਝ ਹੀ ਪਲਾਂ 'ਚ ਤੁਹਾਡੀ ਟੀਵੀ ਸਕਰੀਨ ਤੇ ਦਿਖਾਵਾਂਗਾ। ਕਿੱਥੇ ਕਿੱਥੇ ਅਲਰਟ ਹੈ ਉਹ ਵੀ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਫਤਿਹਗੜ੍ਹ ਸਾਹਿਬ, ਗੁਰਦਾਸਪੁਰ, ਪਟਿਆਲਾ, ਰੋਪੜ, ਮੋਹਾਲੀ, ਸੰਗਰੂਰ, ਮਾਨਸਾ, ਇਹਨਾਂ ਸਾਰੀਆਂ ਥਾਵਾਂ ਦੇ ਉੱਤੇ ਅਲਰਟ ਹੈ। ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਤੇ ਦੂਜੇ ਪਾਸੇ ਦੁਆਬੇ ਚ ਆ ਜਾਓ, ਸ਼ਹੀਦ ਭਗਤ ਸਿੰਘ ਨਗਰ, ਨਵਾਂ ਸ਼ਹਿਰ ਦੇ ਵਿੱਚ ਔਰ ਲੁਧਿਆਣਾ ਵਾਲੇ ਪਾਸੇ ਚਲੇ ਜਾਓ, ਇੱਥੇ ਵੀ ਅਲਰਟ ਹੈ। ਤੇਜ਼ ਤੂਫਾਨ ਦੇ ਨਾਲ ਭਾਰੀ ਬਰਸਾਤ ਹੋਈ ਹੈ ਔਰ ਖੇਤਾਂ ਦੇ ਵਿੱਚ ਖੜੀ ਫਸਲ ਦਾ ਵੀ ਨੁਕਸਾਨ ਹੋਇਆ ਹੈ। ਦਰਅਸਲ ਸੰਗਰੂਰ ਦੇ ਵਿੱਚ ਜਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ, ਉਹ ਸਾਫ਼ ਦੱਸ ਰਹੀਆਂ ਨੇ ਕਿ ਨੁਕਸਾਨ ਜ਼ਬਰਦਸਤ ਜੇ ਇੱਕ ਟਾਵਰ ਡਿੱਗਣ ਦੀ ਵਜ੍ਹਾ ਨਾਲ ਹੋਇਆ ਹੈ ਤਾਂ ਕੁਝ ਇਸ ਤਰੀਕੇ ਦੀ ਸਥਿਤੀ ਮੰਡੀਆਂ ਦੇ ਵਿੱਚ ਵੀ ਹੋ ਸਕਦਾ ਹੋਈ ਹੋਵੇ। ਤਾਂ ਸੰਗਰੂਰ ਦੇ ਵਿੱਚ ਤੇਜ਼ ਤੂਫਾਨ ਦੀ ਵਜ੍ਹਾ ਦੇ ਨਾਲ ਪਹਿਲੀ ਤਸਵੀਰ ਤੁਹਾਡੇ ਟੀਵੀ ਸਕਰੀਨ ਦੇ ਉੱਤੇ ਖੱਬੇ ਪਾਸੇ ਜਦੋਂ ਤੇਜ਼ ਤੂਫਾਨ ਆ ਰਿਹਾ ਸੀ ਸੜਕ ਦੇ ਉੱਤੇ ਕੀ ਸਥਿਤੀ ਹੈ ਉਸ ਸਮੇਂ ਦੀਆਂ ਤਸਵੀਰਾਂ, ਔਰ ਸੱਜੇ ਪਾਸੇ ਤੁਸੀਂ ਦੇਖੋ ਜਿਹੜਾ ਬਹੁਤ ਉੱਚਾ ਟਾਵਰ ਮੋਬਾਈਲ ਦਾ ਲੱਗਿਆ ਹੁੰਦਾ ਹੈ ਉਹ ਡਿੱਗ ਗਿਆ, ਕਈ ਘਰਾਂ ਦੇ ਉੱਤੇ ਜਾ ਕੇ ਡਿੱਗਿਆ, ਉਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕੁਝ ਨੀਚੇ ਗੱਡੀਆਂ ਖੜੀਆਂ ਸੀ, ਉਹਨਾਂ ਨੂੰ ਨੁਕਸਾਨ ਪਹੁੰਚਿਆ ਹੈ। ਜਿਹੜੀਆਂ ਬਿਜਲੀ ਦੀਆਂ ਤਾਰਾਂ ਸੀ ਉਹਨਾਂ ਨੂੰ ਨੁਕਸਾਨ ਪਹੁੰਚਿਆ ਹੈ। ਬਿਜਲੀ ਬੰਦ ਹੈ, ਮੋਬਾਈਲ ਟਾਵਰ ਟੁੱਟਣ ਤੋਂ ਬਾਅਦ ਜਿਹੜਾ ਮੋਬਾਈਲ ਕਨੈਕਟੀਵਿਟੀ ਹੈ ਉਹ ਤਕਰੀਬਨ ਖਤਮ ਹੋ ਗਈ ਹੈ ਔਰ ਤੇਜ਼ ਤੂਫਾਨ ਦੇ ਨਾਲ ਜ਼ਬਰਦਸਤ ਬਰਸਾਤ ਸੰਗਰੂਰ ਦੇ ਵਿੱਚ ਹੁੰਦੀ ਹੋਈ ਨਜ਼ਰ ਆਈ ਹੈ। ਔਰ ਮੈਂ ਵੀ ਤੁਹਾਨੂੰ ਦੱਸ ਰਿਹਾ ਕਿ ਮੌਸਮ ਵਿਭਾਗ ਨੇ ਕਿੱਥੇ-ਕਿੱਥੇ ਅਲਰਟ ਜਾਰੀ ਕੀਤਾ। ਤਾਂ ਮੈਂ ਸ਼ੁਰੂਆਤ ਕਰ ਲੈਣਾ, ਪਹਿਲਾਂ ਗੱਲ ਕਰੀਏ ਅਸੀਂ ਦੁਆਬੇ ਦੀ। ਦੁਆਬੇ ਦੇ ਵਿੱਚ ਇੱਕ ਹੁਸ਼ਿਆਰਪੁਰ ਤੇ ਨਵਾਂ ਸ਼ਹਿਰ ਦੋਵੇਂ ਜ਼ਿਲ੍ਹਿਆਂ ਦੇ ਵਿੱਚ ਅਲਰਟ ਹੈ। ਇਸ ਤੋਂ ਬਾਅਦ ਤੁਸੀਂ ਮਾਲਵੇ ਵਾਲੇ ਪਾਸੇ ਆ ਜਾਓ, ਮਾਲਵਾ ਇੱਕ ਵੱਡਾ ਹਿੱਸਾ ਮਾਲਵੇ ਦਾ, ਬਿਲਕੁਲ ਚੰਡੀਗੜ੍ਹ ਤੋਂ ਸ਼ੁਰੂ ਹੋ ਜਾਓ ਤਾਂ ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਮਾਨਸਾ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ। ਔਰ ਜੇਕਰ ਮੈਂ ਮਾਝੇ ਵਾਲੇ ਪਾਸੇ ਚਲਿਆ ਜਾਵਾਂ ਤਾਂ ਉੱਥੇ ਵੀ ਪਠਾਨਕੋਟ, ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ। ਤਾਂ ਬਰਸਾਤ ਔਰ ਗੜੇਮਾਰੀ ਦੀ ਵਜ੍ਹਾ ਦੇ ਨਾਲ ਫਸਲਾਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੁੰਦਾ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਤੇ ਨੁਕਸਾਨ ਕਿੰਨਾ ਜ਼ਿਆਦਾ ਹੋਇਆ ਹੋਏਗਾ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਪਹਿਲੀ ਤਸਵੀਰ ਜ਼ਬਰਦਸਤ ਤੇਜ਼ ਤੂਫਾਨ, ਜ਼ਬਰਦਸਤ ਝੱਖੜ ਨਜ਼ਰ ਆਉਂਦਾ ਹੈ। ਦੂਜੀ ਤਸਵੀਰ ਝੱਖੜ ਦੀ ਵਜ੍ਹਾ ਦੇ ਨਾਲ ਮੋਬਾਈਲ ਟਾਵਰ ਟੁੱਟ ਗਿਆ, ਢਹਿ ਗਿਆ, ਜਾਂ ਮੈਂ ਕਹਾਂ ਕਿ ਬਿਲਕੁਲ ਮਲਬੇ ਦੇ ਵਿੱਚ ਤਬਦੀਲ ਹੋ ਗਿਆ। ਦਰਖਤ ਉਖੜੇ ਨੇ, ਟਾਵਰ ਡਿੱਗ ਗਿਆ ਹੈ ਔਰ ਤੂਫਾਨ ਦੀ ਵਜ੍ਹਾ ਦੇ ਨਾਲ ਨੁਕਸਾਨ ਬਹੁਤ ਵੱਡੇ ਪੱਧਰ ਦੇ ਉੱਤੇ ਹੋਇਆ।
ਪੂਰੇ ਪੰਜਾਬ ਦੇ ਵਿੱਚ ਕੀਤਾ, ਪਰ ਸਭ ਤੋਂ ਜ਼ਿਆਦਾ ਨੁਕਸਾਨ ਦੀ ਤਸਵੀਰ ਅਸੀਂ ਤੁਹਾਨੂੰ ਸੰਗਰੂਰ ਦੀ ਦਿਖਾਉਣ ਲੱਗੇ ਹਾਂ। ਤੁਹਾਨੂੰ ਇਹ ਤਸਵੀਰਾਂ ਦਿਖਾਵਾਂਗੇ ਕਿ ਇੱਕ ਨਿੱਜੀ ਕੰਪਨੀ ਦੇ ਜੀਓ ਕੰਪਨੀ ਦੇ ਟਾਵਰ ਦੇ ਵੱਲੋਂ ਵੱਡਾ ਨੁਕਸਾਨ ਕਰ ਦਿੱਤਾ ਗਿਆ ਹੈ। ਜਦੋਂ ਤੇਜ਼ ਹਨੇਰੀ, ਤੇਜ਼ ਬਾਰਿਸ਼ ਆਉਂਦੀ ਹੈ ਤਾਂ ਵੱਡੇ ਪੱਧਰ ਦੇ ਉੱਪਰ ਜਿਹੜਾ ਇਹ ਜੀਓ ਕੰਪਨੀ ਦਾ ਟਾਵਰ ਹੈਗਾ ਸੀ, ਤਿੰਨ ਤੋਂ ਲੈ ਕੇ ਚਾਰ ਘਰਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦਾ। ਤਾਂ ਤਸਵੀਰਾਂ ਬੇਹੱਦ ਖਤਰਨਾਕ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਇੱਕ ਜੀਓ ਕੰਪਨੀ ਦੇ ਟਾਵਰ ਦੇ ਵੱਲੋਂ ਤਿੰਨ ਤੋਂ ਲੈ ਕੇ ਚਾਰ ਘਰਾਂ ਦਾ ਵੱਡੇ ਪੱਧਰ ਦੇ ਉੱਪਰ ਨੁਕਸਾਨ ਕਰ ਦਿੱਤਾ ਜਾਂਦਾ ਜਦੋਂ ਤੇਜ਼ ਮੀਂਹ ਤੇਜ਼ ਹਨੇਰੀ ਆਉਂਦੀ ਆ ਤਾਂ ਤਿੰਨ ਤੋਂ ਲੈ ਕੇ ਚਾਰ ਘਰਾਂ ਨੂੰ ਤਕਰੀਬਨ ਡੇਢ ਸੌ ਦੋ ਸੌ ਮੀਟਰ ਤੱਕ ਇਸ ਟਾਵਰ ਦੀ ਚਪੇਟ ਦੇ ਵਿੱਚ ਜਿਹੜੇ ਘਰ, ਜਿਹੜੀ ਇੱਕ ਗੱਡੀ ਆਉਂਦੀ ਆ, ਉਹਦਾ ਵੱਡਾ ਨੁਕਸਾਨ ਹੁੰਦਾ। ਕੁਝ ਏਸੀ ਜਿਹੜੇ ਹੈਗੇ ਨੇ, ਤੁਹਾਨੂੰ ਉੱਥੋਂ ਤਸਵੀਰ ਤੋਂ ਦਿਖਾਉਣੀ ਚਾਹਾਂਗਾ ਕਿ ਅਗਰ ਜ਼ੂਮ ਕਰਕੇ ਦਿਖਾਇਆ ਜਾਵੇ ਤਾਂ ਜਿਹੜਾ ਉਹ ਏਸੀ ਹੈਗੇ ਨੇ, ਉਹਨਾਂ ਦਾ ਵੀ ਵੱਡੇ ਪੱਧਰ ਦੇ ਉੱਪਰ ਨੁਕਸਾਨ ਹੋਇਆ। ਇਸ ਘਰ ਦੀ ਜਿਹੜੀ ਪਾਣੀ ਵਾਲੀ ਟੈਂਕੀ ਹੈਗੀ ਆ, ਉਹ ਟੁੱਟ ਗਈ, ਦੋ ਲੈਂਟਰ ਇਸ ਘਰ ਦੇ ਟੁੱਟ ਗਏ। ਤਾਂ ਉਸ ਜਗ੍ਹਾ ਦੇ ਉੱਪਰ ਜਿਹੜਾ ਹੈਗਾ ਇਹ ਜੀਓ ਦਾ ਟਾਵਰ ਲੱਗਿਆ ਹੋਇਆ ਸੀ, ਜਿੱਥੇ ਕਿ ਜਦੋਂ ਤੇਜ਼ ਮੀਂਹ ਹਨੇਰੀ ਆਉਂਦੀ ਆ, ਵੱਡੇ ਪੱਧਰ ਦਾ ਜਿਹੜਾ ਨੁਕਸਾਨ ਹੈਗਾ ਇਸ ਟਾਵਰ ਦਾ ਹੋ ਹੋ ਗਿਆ, ਜਿਸ ਦੇ ਕਾਰਨ ਭਾਰੀ ਨੁਕਸਾਨ ਦਾ ਸਾਹਮਣਾ ਜਿਹੜਾ ਹੈਗਾ ਇਹ ਤਿੰਨ ਘਰਾਂ ਦੇ ਲੋਕਾਂ ਨੂੰ ਕਰਨਾ ਪਿਆ। ਤਾਂ ਨੀਚੇ ਇੱਕ ਗੱਡੀ ਖੜੀ ਸੀ, ਉਹ ਵੀ ਕਿਤੇ ਨਾ ਕਿਤੇ ਜਿਹੜਾ ਹੈਗਾ ਨੁਕਸਾਨ ਦਾ ਕਾਫੀ ਜ਼ਿਆਦਾ ਵੱਡਾ ਉਹਦਾ ਨੁਕਸਾਨ ਹੋਇਆ। ਤਾਂ ਜਿਹੜੇ ਭਰਾਵਾਂ ਦਾ ਨੁਕਸਾਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੁਕੇਸ਼ ਜੀ ਸਾਡੇ ਨਾਲ ਨੇ। ਮੁਕੇਸ਼ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਵੱਡਾ ਨੁਕਸਾਨ, ਕਿਉਂਕਿ ਤੁਹਾਡੇ ਘਰ ਦੇ ਉੱਪਰ ਜਿਹੜਾ ਹੈਗਾ ਟਾਵਰ ਗਿਰਿਆ?
ਸਰ, ਇਹਦਾ ਨੁਕਸਾਨ ਹੈ ਬਹੁਤ ਵੱਡਾ ਹੈਗਾ। ਜਿਵੇਂ ਆਪਣਾ ਪਹਿਲਾਂ ਦੱਸ, ਇਹ ਜਿਹੜੀ ਇੰਨੀ ਹਨੇਰੀ ਝੱਖੜ ਚੱਲਿਆ, ਇਹਦੇ ਨਾਲ ਤਿੰਨ ਚਾਰ ਘਰਾਂ ਦਾ ਨੁਕਸਾਨ ਹੈ। ਨੀਚੇ ਉੱਪਰ ਜਦੋਂ ਟਾਵਰ ਡਿੱਗਿਆ, ਇਹਦੇ ਬਨੇਰੇ ਤੋੜਤੇ ਨਾਲ ਵਾਲੇ ਘਰ ਦੇ, ਉਹਦੇ ਵਿੱਚ ਉਹਦਾ ਬਨੇਰਾ ਟੁੱਟ ਕੇ ਨੀਚੇ ਉਹਦਾ ਮਲਬਾ ਡਿੱਗਿਆ, ਉਹ ਮੇਰੀ ਗੱਡੀ ਉੱਪਰ ਲੱਗਿਆ, ਗੱਡੀ ਦਾ ਮੇਰਾ ਸ਼ੀਸ਼ਾ ਫਰੰਟ ਭੰਨਿਆ ਗਿਆ, ਤਿੰਨ ਚਾਰ ਥਾਵੇਂ ਡੈਂਟ ਪੈ ਗਏ। ਇਹਨਾਂ ਦਾ ਮੋਬਾਈਲ ਦਾ ਜਿਹੜਾ ਦਾ ਸੌਰੀ ਏਸੀ ਦਾ ਜਿਹੜਾ ਆਊਟਡੋਰ ਹੁੰਦਾ ਉਹ ਭੰਨਿਆ ਗਿਆ। ਕੋਠੇ ਦੇ ਉੱਪਰ ਪਾ
ਤੁਹਾਡੀ ਗੱਡੀ ਤੁਹਾਡੀ ਗੱਡੀ ਬਿਲਕੁਲ ਤੁਹਾਡੀ ਗੱਡੀ ਦੇ ਨਾਲ ਜਿਹੜੀਆਂ ਵੱਡੀਆਂ ਇੱਟਾਂ ਗਿਰੀਆਂ ਨੇ, ਉਹ ਨੁਕਸਾਨ ਬਹੁਤ ਜ਼ਿਆਦਾ ਹੋਣਾ ਸੀ ਉਹ।
ਜੇ ਕਿਤੇ ਥੋੜ੍ਹਾ ਜਿਹਾ ਵੀ ਹੋਰ ਡਿੱਗ ਜਾਂਦਾ ਨੀਚੇ, ਥੋੜ੍ਹਾ ਜਿਹਾ ਗੱਡੀ ਨਾਲੋਂ ਵੀ ਪੰਜ ਸੱਤ ਇੰਚ ਦਾ ਫਰਕ ਰਹਿ ਗਿਆ ਤਾਂ ਗੱਡੀ ਦਾ ਮੇਰੀ ਖਤਮ ਹੋ ਜਾਣੀ ਸੀ। ਜਿਹੜੇ ਨਾਲ ਵਾਲੇ ਘਰ ਹੈ, ਇਹਨਾਂ ਦੀ ਪਾਣੀ ਵਾਲੀ ਟੈਂਕੀ ਟੁੱਟ ਗਈ। ਪਾਣੀ ਵਾਲੀ ਟੈਂਕੀ ਜਿਸ ਮਮਟੀ ਦੇ ਉੱਪਰ ਪਈ ਸੀ, ਉਹ ਲੈਂਟਰ ਬ੍ਰੇਕ ਹੋ ਗਿਆ। ਇਹਨਾਂ ਦੇ ਘਰ ਦਾ ਜਿਹੜਾ ਬਨੇਰੇ ਸੀ, ਦੋ ਬਨੇਰੇ ਟੁੱਟ ਗਏ, ਪਹਿਲੀ ਮੰਜ਼ਿਲ ਦਾ, ਦੂਜੀ ਮੰਜ਼ਿਲ ਦਾ। ਬਹੁਤ ਬੜਾ ਨੁਕਸਾਨ ਹੈ। ਜੋ ਉਸ ਤੋਂ ਪਹਿਲਾ ਘਰ ਹੈ ਜੀ, ਉਹਨਾਂ ਦਾ ਨੁਕਸਾਨ ਵੀ ਕਾਫੀ ਹੈ।
ਤਾਂ ਅੱਜ ਤੱਕ ਇਦਾਂ ਦਾ ਨੁਕਸਾਨ ਕਦੇ ਆਪਣੀ ਜ਼ਿੰਦਗੀ 'ਚ, ਅੱਜ ਤੱਕ ਇਦਾਂ ਦੀ ਝੱਖੜ ਮੀਂਹ ਹਨੇਰੀ ਹਾਦਸਾ ਜ਼ਿੰਦਗੀ 'ਚ ਦੇਖਿਆ ਕਦੇ?
ਨਹੀਂ, ਮੈਨੇ ਆਪਣੀ ਜ਼ਿੰਦਗੀ ਦੇ ਵਿੱਚ, ਮੇਰੀ ਪੰਤਾਲੀ ਸਾਲ ਉਮਰ ਹੋ ਗਈ, ਮੈਨੇ ਅੱਜ ਤੱਕ ਨਹੀਂ ਦੇਖਿਆ ਇੰਨਾ ਬੜਾ ਝੱਖੜ, ਹਨੇਰੀ, ਤੂਫਾਨ ਕਦੇ ਇੰਨਾ ਆਇਆ ਹੋਵੇ।
ਤਾਂ ਇਹ ਇਹ ਜਿਹੜਾ ਘਰ ਹੈਗਾ, ਮੈਂ ਨਾਲ ਦੇ ਨਾਲ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਨਾਲ ਗੱਲਬਾਤ ਵੀ ਕਰਦੇ ਹਾਂ। ਇਹ ਇਹ ਘਰ ਕਿਹਨਾਂ ਦਾ ਭਾਈ ਸਾਹਿਬ, ਜਿਨ੍ਹਾਂ ਦਾ ਵੱਡਾ ਨੁਕਸਾਨ ਹੋਇਆ?
ਇਹ ਜਿਹੜਾ ਵਿੱਚ ਵਾਲਾ ਘਰ ਹੈ, ਇਹ ਸਤਪਾਲ ਗਰਗ ਜੀ ਦਾ, ਇਹਨਾਂ ਦਾ ਗਰਗ ਸਵੀਟਸ ਦੀ ਦੁਕਾਨ ਹੈ, ਘਰ ਦੇ ਬੈਕ ਸਾਈਡ ਹੀ ਦੁਕਾਨ ਹੈ ਇਹਨਾਂ ਦੀ। ਔਰ ਜੋ ਪਹਿਲਾ ਘਰ ਹੈਗਾ, ਉਹ ਸਾਡੇ ਚਾਚਾ ਜੀ ਦਾ, ਉਹਨਾਂ ਦਾ ਨੁਕਸਾਨ ਵੀ ਕਾਫੀ ਹੈ। ਉਹ ਇਸ ਟਾਈਮ ਆਪਣੇ ਘਰ 'ਚ ਹੈ ਨਹੀਂ, ਉਹਨਾਂ ਦਾ ਬੇਟਾ ਫੋਰਟਿਸ ਹਸਪਤਾਲ ਲੁਧਿਆਣੇ ਦੇ ਵਿੱਚ ਡਾਕਟਰ ਨੇ, ਉਹ ਉੱਥੇ ਆਪਣੇ ਬੇਟੇ ਨੂੰ ਮਿਲਣ ਗਏ ਹੋਏ ਨੇ।
ਵੱਡਾ ਨੁਕਸਾਨ ਇੱਕ ਹੋਰ ਵੀ ਹੈ, ਕਿਉਂਕਿ ਜਿਹੜਾ ਇਹ ਟਾਵਰ ਹੁੰਦਾ ਵੱਡੀ ਕੁਆਂਟੀਟੀ 'ਚ ਇਹਨੂੰ ਹਾਈ ਵੋਲਟੇਜ ਬਿਜਲੀ ਮਿਲਦੀ ਆ, ਤੇ ਹੁਣ ਇਹ ਟਾਵਰ ਤੁਹਾਡੇ ਘਰਾਂ ਦੀਆਂ ਛੱਤਾਂ ਦੇ ਉੱਪਰ ਆ, ਬਿਜਲੀ ਤੁਹਾਡੇ ਘਰਾਂ ਦੀਆਂ ਛੱਤਾਂ ਦੇ ਉੱਪਰ ਦੌੜ ਰਹੀ ਹੈ ਤੇ ਉੱਪਰੋਂ ਬਾਰਿਸ਼ ਹੋ ਰਹੀ ਆ।
ਸਰ, ਇਹ ਤਾਂ ਬਹੁਤ ਖਤਰਨਾਕ ਕੰਮ ਹੈ। ਪ੍ਰਸ਼ਾਸਨ ਨੂੰ ਤੁਰੰਤ ਚਾਹੀਦਾ ਮੌਕੇ 'ਤੇ ਪਹੁੰਚਣਾ ਚਾਹੀਦਾ, ਆ ਕੇ ਇਹਦਾ ਇੰਤਜ਼ਾਮ ਕਰੇ। ਅੱਗੇ ਰਾਤ ਪੈ ਰਹੀ ਹੈ, ਜੇ ਕੋਈ ਵੱਡਾ ਜਾਨੀ ਨੁਕਸਾਨ ਹੋ ਗਿਆ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਊਗਾ?
ਤਾਂ ਵੱਡਾ ਨੁਕਸਾਨ ਤੁਹਾਡੇ ਘਰਾਂ ਦਾ ਹੋਇਆ, ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੀ ਹੈ ਜੀ ਪ੍ਰਸ਼ਾਸਨ ਤੋਂ, ਪਹਿਲਾਂ ਤਾਂ ਇਹਦਾ ਫੌਰੀ ਇਹਦਾ ਮਲਬਾ ਚੁਕਵਾਇਆ ਜਾਵੇ, ਉਸ ਤੋਂ ਬਾਅਦ ਸਾਡਾ ਜਿਹੜਾ ਬਣਦਾ ਮੁਆਵਜ਼ਾ ਹੈ, ਸਾਡੇ ਘਰਾਂ ਦਾ ਨੁਕਸਾਨ ਹੋਇਆ, ਸਾਡੀ ਗੱਡੀ ਦਾ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ, ਚਾਹੇ ਉਹ ਕੰਪਨੀ ਦੇਵੇ, ਚਾਹੇ ਉਹ ਸਰਕਾਰ ਦੇਵੇ।
ਇਹ ਇਦਾਂ ਦੇ ਟਾਵਰਾਂ ਦੀ ਇੱਕ ਸੀਮਾ ਵੀ ਹੁੰਦੀ ਆ, ਲਾਈਫ ਵੀ ਹੁੰਦੀ ਆ, ਇਹਨੂੰ ਕਿੰਨੇ ਸਾਲ ਪੁਰਾਣਾ ਟਾਵਰ ਹੈਗਾ?
ਇਹ ਟਾਵਰ ਨੂੰ ਜੀ ਪੱਚੀ ਚੌਵੀ ਤੋਂ ਪੱਚੀ ਸਾਲ ਹੋ ਗਏ ਲੱਗੇ ਨੂੰ।
ਤਾਂ ਇਹ ਕਿਤੇ ਨਾ ਕਿਤੇ ਐਕਸਪਾਇਰੀ ਹੋਈ ਹੋ ਗਈ ਹੋਣੀ।
ਬਿਲਕੁਲ ਹੋ ਗਈ। ਇੰਨੇ ਦਾ ਕਿਸੇ ਵੀ ਟਾਵਰ ਦੀ ਇੰਨੀ ਤਾਂ ਲਾਈਫ ਹੁੰਦੀ ਨਹੀਂ ਹੈਗੀ। ਮੁੜ ਕੇ ਇਹਨਾਂ ਨੇ ਕਿਸੇ, ਬਲਕਿ ਪਹਿਲਾਂ ਜਦੋਂ ਸ਼ੁਰੂ 'ਚ ਲੱਗਿਆ ਉਸ ਟਾਈਮ ਜੋ ਆਈਡੀਆ ਕੰਪਨੀ ਬਣ ਚੁੱਕੀ ਹੈ, ਉਹ ਸਪਾਈਸ ਹੁੰਦੀ ਸੀ। ਇਹ ਉਦੋਂ ਸਪਾਈਸ ਕੰਪਨੀ ਦਾ ਟਾਵਰ ਲੱਗਿਆ ਸੀ ਇਕੱਲਾ, ਉਸ ਦਾ ਹੀ ਕੰਟਰੈਕਟ ਹੋਇਆ ਸੀਗਾ ਮਾਲਕਾਂ ਨਾਲ ਵੀ, ਜ਼ਮੀਨ ਮਾਲਕਾਂ ਨਾਲ। ਉਸ ਤੋਂ ਬਾਅਦ ਇਹਨਾਂ ਨੇ ਤਕਰੀਬਨ ਸਾਰੀਆਂ ਕੰਪਨੀਆਂ ਦੇ ਟਾਵਰ ਇਹਦੇ ਉੱਪਰ ਲਗਾ ਦਿੱਤੇ।
ਤਾਂ ਵੱਡਾ ਨੁਕਸਾਨ ਇਸ ਵਕਤ ਹੋਇਆ। ਤੁਹਾਨੂੰ ਦੱਸ ਦਈਏ ਕਿ ਮਕਾਨ ਮਾਲਕ ਆਪਣੇ ਮੁਆਵਜ਼ੇ ਦੀ ਮੰਗ ਕਰ ਰਹੇ ਨੇ, ਕਿਉਂਕਿ ਇਹ ਨੁਕਸਾਨ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ ਤਿੰਨ ਘਰਾਂ ਨੂੰ ਆਪਣੀ ਚਪੇਟ ਦੇ ਵਿੱਚ ਇਸ ਮੋਬਾਈਲ ਟਾਵਰ ਦੇ ਵੱਲੋਂ ਲੈ ਲਿਆ ਗਿਆ। ਬਿਜਲੀ ਦੀਆਂ ਹਾਈ ਵੋਲਟੇਜ ਤਾਰਾਂ ਇਸ ਦੇ ਵਿੱਚ ਹਜੇ ਵੀ ਜਿਹੜਾ ਹੈਗਾ ਵੱਡਾ ਖਤਰਾ ਬਣ ਕੇ ਮੰਡਰਾ ਰਹੀਆਂ ਨੇ। ਕਿਉਂ
ਤਾਂ ਤਿੰਨ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸੰਗਰੂਰ ਦੇ ਵਿੱਚ ਕੀ ਸਥਿਤੀ ਹੈ। ਚਰਨਜੀਤ ਕੌਸ਼ਲ ਸਾਡੇ ਸਹਿਯੋਗੀ ਦੱਸ ਰਹੇ ਸਨ ਤੇ ਸੰਗਰੂਰ, ਲੰਬੀ ਤੇ ਸਮਾਣਾ ਦੀਆਂ ਤਿੰਨ ਤਸਵੀਰਾਂ ਨੇ। ਸਥਿਤੀ ਤਕਰੀਬਨ ਤਕਰੀਬਨ ਵੱਖਰੀ ਨਜ਼ਰ ਨਹੀਂ ਆ ਰਹੀ, ਤਕਰੀਬਨ ਤਕਰੀਬਨ ਸੇਮ ਹੈ, ਕਿਉਂਕਿ ਝੱਖੜ ਹੈ, ਤੇਜ਼ ਹਨੇਰੀ ਹੈ, ਬਰਸਾਤ ਹੈ ਤੇ ਗੜੇਮਾਰੀ ਦੀ ਵੀ ਜਾਣਕਾਰੀ ਹੈ। ਦਿਨ ਦੇ ਵਿੱਚ ਲੋਕਾਂ ਨੂੰ ਲਾਈਟਾਂ ਆਪਣੀ ਸਕੂਟਰ ਦੀਆਂ, ਆਪਣੀ ਗੱਡੀਆਂ ਦੀਆਂ ਜਗਾਣੀਆਂ ਪਈਆਂ, ਹਨੇਰਾ ਬਿਲਕੁਲ ਹੋ ਗਿਆ ਸੀ। ਸਮਾਣੇ ਦੀਆਂ ਤਸਵੀਰਾਂ ਦੇਖੋ ਤੇ ਸੰਗਰੂਰ ਦੇ ਵਿੱਚ ਵੀ ਸਥਿਤੀ ਤਕਰੀਬਨ ਤਕਰੀਬਨ ਸੇਮ ਸੀ, ਲੰਬੀ ਦੇ ਵਿੱਚ ਵੀ ਹਾਲਾਤ ਵੱਖਰੇ ਨਹੀਂ ਨੇ। ਤਾਂ ਇਹ ਸੜਕਾਂ ਦੀਆਂ ਤਸਵੀਰਾਂ ਨੇ, ਮੰਡੀਆਂ ਦੇ ਹਾਲਾਤ ਅੰਦਾਜ਼ਾ ਲਗਾ ਕੇ ਦੇਖੋ ਕਿ ਤਰਪਾਲਾਂ ਕਿੰਨੀਆਂ ਕੁ ਪਾ ਲੈਣਗੇ ਕਿਸਾਨ ਜਾਂ ਫਿਰ ਮੰਡੀ ਦੇ ਪ੍ਰਬੰਧਕ, ਜਿਨ੍ਹਾਂ ਦੀ ਸ਼ੈੱਡ ਦੇ ਥੱਲੇ ਕਣਕ ਪਈ ਹੋਏਗੀ ਬੋਰੀਆਂ 'ਚ ਭਰ ਕੇ, ਉੱਥੇ ਤੱਕ ਵੀ ਪਾਣੀ ਪਹੁੰਚਿਆ ਹੋਏਗਾ ਇੰਨੀ ਬਰਸਾਤ ਦੇ ਵਿੱਚ। ਜਦੋਂ ਤੇਜ਼ ਤੱਕ ਝੱਖੜ ਹੁੰਦਾ ਤਾਂ ਫਿਰ ਬਰਸਾਤ ਬਿਲਕੁਲ ਤੁਸੀਂ ਕਹਿ ਸਕਦੇ ਹੋ ਕਿ ਸ਼ੈੱਡਾਂ ਦੇ ਵੀ ਕਾਫੀ ਅੰਦਰ ਤੱਕ ਆਉਂਦੀ ਹੈ, ਪਰ ਸ਼ੈੱਡ ਵੀ ਕਿ ਬਾਕੀ ਉਸ ਤਰੀਕੇ ਨਾਲ ਇੰਤਜ਼ਾਮ ਹੋਣਗੇ। ਖੈਰ ਕੁੱਲ ਮਿਲਾ ਕੇ ਬਰਸਾਤ ਦੀ ਵਜ੍ਹਾ ਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਦਾ ਖਦਸ਼ਾ ਜਤਾਇਆ ਜਾ ਰਿਹਾ। ਤਾਂ ਤੂਫਾਨ, ਬਾਰਿਸ਼ ਤੇ ਗੜੇਮਾਰੀ ਦੀਆਂ ਤਸਵੀਰਾਂ ਨੇ ਔਰ ਸੰਗਰੂਰ ਦੇ ਵਿੱਚ ਤਾਂ ਜਿਸ ਤਰੀਕੇ ਦੀਆਂ ਤਸਵੀਰਾਂ ਆਈਆਂ ਨੇ, ਉੱਥੇ ਆਪਣੇ ਆਪ ਦੇ ਵਿੱਚ ਸਭ ਕੁਝ ਬਿਆਨ ਹੋ ਰਿਹਾ ਕਿ ਬਹੁਤ ਜ਼ਬਰਦਸਤ ਤੂਫਾਨ ਸੀ ਤੇ ਇਸ ਵਿਚਾਲੇ ਕੁਝ ਗਲੀਆਂ ਦੇ ਵਿੱਚ ਪਾਣੀ ਜਿਹੜਾ ਭਰਿਆ ਉਹ ਵੀ ਨਜ਼ਰ ਆਉਂਦਾ ਹੈ। ਲੰਬੀ ਦੇ ਵਿੱਚ ਵੀ ਹਾਲਾਤ ਵੱਖਰੇ ਨਹੀਂ, ਸਮਾਣਾ ਦੇ ਵਿੱਚ ਵੀ। ਤਾਂ ਇਹ ਤਿੰਨ ਤਸਵੀਰਾਂ ਤਿੰਨ ਇਲਾਕਿਆਂ ਦੀਆਂ ਔਰ ਦਿਖ ਰਿਹਾ ਕਿ ਕਰੀਬ-ਕਰੀਬ ਮਾਲਵਾ ਪੂਰਾ ਹੀ ਬਰਸਾਤ ਦੇ ਅਸਰ ਹੇਠ ਆਇਆ ਹੈ। ਉਹ ਚਾਹੇ ਤੁਸੀਂ ਸੰਗਰੂਰ ਜ਼ਿਲ੍ਹੇ ਦਾ ਜ਼ਿਕਰ ਕਰ ਲਓ, ਇੱਧਰ ਪਟਿਆਲੇ ਵਾਲੇ ਪਾਸੇ ਆ ਜਾਓ, ਉਸ ਤੋਂ ਬਾਅਦ ਤੁਸੀਂ ਅੱਗੇ ਮਾਨਸਾ ਵਾਲੇ ਪਾਸੇ ਵੀ ਜਾਣਕਾਰੀ ਹੈ, ਫਤਿਹਗੜ੍ਹ ਸਾਹਿਬ ਦੇ ਵਿੱਚ ਅਲਰਟ ਹੈ, ਪਟਿਆਲੇ ਦੇ ਵਿੱਚ ਅਲਰਟ ਹੈ, ਰੋਪੜ ਦੇ ਵਿੱਚ ਅਲਰਟ ਹੈ, ਮੋਹਾਲੀ ਜ਼ਿਲ੍ਹੇ ਦੇ ਵਿੱਚ ਅਲਰਟ ਹੈ। ਔਰ ਇਸ ਕਰਕੇ ਤੁਸੀਂ ਕਹਿ ਸਕਦੇ ਹੋ ਕਿ ਮਾਲਵਾ ਤਾਂ ਤਕਰੀਬਨ ਤਕਰੀਬਨ ਸਾਰਾ ਜਿੱਥੇ ਬਰਸਾਤ ਦਾ ਜ਼ਬਰਦਸਤ ਅਸਰ ਨਜ਼ਰ ਆਇਆ। ਉਧਰ ਮੌਸਮ ਦੇ ਵਿੱਚ ਤਬਦੀਲੀ ਦੇ ਨਾਲ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਤਾਂ ਉੱਥੇ ਹੀ ਫਿਰੋਜ਼ਪੁਰ ਦੀਆਂ ਕੁਝ ਤਸਵੀਰਾਂ ਦਿਖਾਉਂਦੇ ਹਾਂ। ਮੀਂਹ ਨੇ ਕਿਸਾਨਾਂ ਦੇ ਸਾਹ ਸੁਕਾ ਦਿੱਤੇ ਨੇ। ਇੱਥੇ ਅਨਾਜ ਮੰਡੀ ਦੇ ਵਿੱਚ ਕਿਸਾਨਾਂ ਦੀ ਫਸਲ ਮੀਂਹ ਦੇ ਵਿੱਚ ਭਿੱਜ ਗਈ, ਜਿਸ ਤੋਂ ਬਾਅਦ ਕਿਸਾਨ ਮੰਡੀ ਦੇ ਵਿੱਚ ਆਪਣੀ ਫਸਲ ਨੂੰ ਢੱਕਦੇ ਹੋਏ ਨਜ਼ਰ ਆਏ। ਤਾਂ ਸੰਗਰੂਰ, ਲੰਬੀ, ਸਮਾਣਾ ਦਾ ਜ਼ਿਕਰ ਕੀਤਾ ਸੀ, ਫਿਰੋਜ਼ਪੁਰ ਦਾ ਵੀ ਦੇਖ ਲਵੋ, ਉੱਥੇ ਵੀ ਬਰਸਾਤ ਹੋਈ ਹੈ ਔਰ ਉਸ ਦੀ ਵਜ੍ਹਾ ਦੇ ਨਾਲ ਮੰਡੀਆਂ 'ਚ ਅਸਰ ਪਹੁੰਚਿਆ ਹੈ।
ਬਹੁਤ ਪਰੇਸ਼ਾਨੀ ਆ ਰਹੀ ਤੁਹਾਡੇ ਸਾਹਮਣੇ ਵੇਖੋ, ਆਹ ਬਾਰਿਸ਼ ਆ ਗਈ, ਕੋਈ ਤਰਪਾਲਾਂ ਦਾ ਇੰਤਜ਼ਾਮ ਨਹੀਂ, ਪਾਟੀਆਂ ਤਰਪਾਲਾਂ ਨੇ ਇੱਕ ਪਾਸੋਂ ਸਾਰਾ ਮੀਂਹ ਪੈ ਰਿਹਾ। ਕਣਕ ਜਿਹੜੀ ਇੱਥੇ ਮੰਡੀ ਦੇ ਵਿੱਚ ਆਈ ਹੋਈ ਬੜੀ ਮੁਸ਼ਕਲ ਆ ਰਹੀ ਮੰਡੀ 'ਚ ਆ ਕੇ, ਜਿਹੜੀ ਘਰੋਂ ਵੱਢ ਕੇ ਲੈ ਆਇਆ ਪਰ ਇੱਥੇ ਨਹੀਂ ਕੋਈ ਪੁੱਛਦਾ ਪਿਆ। ਹੁਣ ਬੜੀ ਦਿੱਕਤ ਆ ਰਹੀ ਹੈ ਵੀ ਆਈਆਂ ਕਣਕਾਂ ਜੇ ਸਵੇਰ ਦੀਆਂ ਚਲੋ ਸਾਡਾ ਲੱਗਿਆ ਤੁਲਿਆ ਹੁੰਦਾ, ਜਿਹੜੀ ਕਣਕ ਆਈ ਤੁਲਦੀ ਮਗਰੋਂ ਹੋਰ ਲੈ ਕੇ ਆਉਂਦੇ ਨਹੀਂ, ਗਿੱਲੀ ਹੋ ਗਈ ਇਹ ਹੁਣ ਪਤਾ ਨਹੀਂ ਕਿੰਨੇ ਦਿਨ ਹੁਣ ਲੱਗਣਗੇ, ਸੁੱਕੇਗੀ, ਪਿੱਛੋਂ ਕਦੋਂ ਲਿਆਵਾਂਗੇ, ਕਦੋਂ ਵੱਢਾਂਗੇ, ਕਦੋਂ ਕੀ ਕਰਾਂਗੇ। ਬਹੁਤ ਮੁਸ਼ਕਲ ਆ ਰਹੀ ਜੀ ਸਾਨੂੰ ਤਾਂ ਬੜਾ।
ਕੋਈ ਪ੍ਰਬੰਧ ਨਹੀਂ ਜਾਂ ਵੇਖ ਹੀ ਲਿਆ ਤੁਸੀਂ, ਸਾਰੇ ਕਣਕਾਂ ਭਿੱਜਣ ਡਈਆਂ ਨੇ, ਮੀਂਹ ਆ ਗਿਆ, ਬੁਰੇ ਹਾਲ ਬੈਂਕੇ ਤੁਹਾਡੇ।
ਕਿੰਨੇ ਦਿਨ ਹੋ ਗਏ ਇੱਥੇ ਆਇਆ ਹੋਇਆ?
ਅੱਜ ਸਾਨੂੰ ਛੇਵਾਂ ਦਿਨ ਜੀ, ਛੇਵਾਂ ਦਿਨ।
ਤਰਪਾਲਾਂ ਵਗੈਰਾ ਮਿਲੀਆਂ ਨਹੀਂ?
ਨਾ, ਮਾੜੀਆਂ ਮੋਟੀਆਂ ਮਿਲ ਗਈਆਂ ਕੀ, ਅੱਧੀਆਂ ਭਿੱਜ ਗਈਆਂ, ਅੱਧੀਆਂ ਗਿੱਲੀਆਂ ਸੁੱਕੀਆਂ ਨੇ। ਸਾਰੇ ਗੱਲ
ਪ੍ਰਸ਼ਾਸਨ ਤਾਂ ਕਹਿੰਦਾ, ਮੰਡੀ ਬੋਰਡ ਕਹਿੰਦੇ ਪ੍ਰਬੰਧ ਕੀਤੇ ਹੋਏ ਆ ਸਾਰੇ।
ਕੋਈ ਲਿਆ ਕੇ ਦੇ ਨਾ ਤਰਪਾਲਾਂ, ਸਾਨੂੰ ਪਤਾ ਵੀ ਲੱਗੇ ਵੀ ਇੱਥੇ ਤਰਪਾਲਾਂ ਦਿੱਤੀਆਂ ਉਹਨਾਂ। ਕਿਸੇ ਨੇ ਕੋਈ ਪ੍ਰਬੰਧ ਨਹੀਂ ਕੀਤਾ, ਕੋਈ ਲੈਣੀ ਨਹੀਂ ਦੇਣੀ। ਤਾਂ।
ਹੁਣ ਅੱਗੇ ਵਧਦੇ ਤੇ ਗੱਲ ਹੋਵੇਗੀ ਝੋਨੇ ਦੀ। ਦੇਖੋ, ਬਰਸਾਤ ਦਾ ਮੌਸਮ ਹੈ ਜਾਂ ਬਰਸਾਤ ਹੋ ਰਹੀ ਹੈ, ਝੋਨੇ ਦੇ ਲਈ ਤਾਂ ਬਹੁਤ ਵਧੀਆ ਹੈ, ਪਰ ਝੋਨੇ ਦੀ ਲਵਾਈ ਤਾਂ ਅਜੇ ਸ਼ੁਰੂ ਨਹੀਂ ਹੋਈ। ਝੋਨੇ ਦੀ ਲਵਾਈ ਹੋਣੀ ਹੈ ਇੱਕ ਜੂਨ ਤੋਂ ਸ਼ੁਰੂ, ਤੇ ਇੱਕ ਜੂਨ ਤੋਂ ਵੀ ਤੈਅ ਕੀਤਾ ਗਿਆ ਤਰੀਕ ਵਿਵਾਦ ਉਸ ਨੂੰ ਲੈ ਕੇ ਹੋ ਰਿਹਾ ਹੈ। ਜੀ ਹਾਂ, ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਤੇ ਸ਼ੈਡਿਊਲ ਨੂੰ ਲੈ ਕੇ ਵਿਵਾਦ ਹੈ। ਖੇਤੀ ਮਾਹਰਾਂ ਨੇ ਝੋਨੇ ਦੀ ਲਵਾਈ ਦਸ ਜੂਨ ਤੋਂ ਸ਼ੁਰੂ ਕਰਨ ਦਾ ਸੁਝਾਅ ਦਿੱਤਾ ਹੈ। ਖੇਤੀਬਾੜੀ ਮਾਹਰ ਕਾਹਨ ਸਿੰਘ ਪੰਨੂ ਨੇ ਮੁੱਖ ਮੰਤਰੀ ਮਾਨ ਨੂੰ ਚਿੱਠੀ ਲਿਖੀ ਹੈ ਤੇ ਉਸ ਦੇ ਵਿੱਚ ਜ਼ਿਕਰ ਕੀਤਾ ਕਿ ਦਸ ਤੋਂ ਵੀਹ ਜੂਨ ਤੱਕ ਹੀ ਝੋਨੇ ਦੀ ਲਵਾਈ ਸ਼ੁਰੂ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਕਾਬਲੇ ਗੌਰ ਹੈ ਕਿ ਸਰਕਾਰ ਨੇ ਇੱਕ ਜੂਨ ਤੋਂ ਲਵਾਈ ਵਾਲਾ ਫੈਸਲਾ ਲਿਆ ਹੈ। ਪੰਜਾਬ ਨੂੰ ਤਿੰਨ ਜ਼ੋਨ ਦੇ ਵਿੱਚ, ਵੱਖ-ਵੱਖ ਜ਼ੋਨ ਦੇ ਵਿੱਚ ਵੰਡਿਆ ਗਿਆ ਹੈ ਔਰ ਤਿੰਨ ਜਿਹੜੇ ਵੱਖ-ਵੱਖ ਜ਼ੋਨ ਨੇ ਉਹਨਾਂ ਦੇ ਵਿੱਚ ਜਿਹੜੀ ਝੋਨੇ ਦੀ ਲਵਾਈ ਆ ਉਹ ਹੋ ਸਕੇਗੀ। ਇੱਕ ਜੂਨ ਤੋਂ ਸ਼ੁਰੂ ਹੋ ਜਾਣਾ ਔਰ ਪੰਜ ਜੂਨ ਤੱਕ, ਪੰਜ ਜਾਂ ਛੇ ਜੂਨ ਤੱਕ ਤਕਰੀਬਨ ਪੂਰਾ ਪੰਜਾਬ ਜਿਹੜਾ ਨਿਕਲ ਜਾਏਗਾ। ਕੁਝ ਥਾਵਾਂ ਦੇ ਉੱਤੇ ਨੌਂ ਜੂਨ ਨੂੰ ਜਾ ਕੇ ਝੋਨੇ ਦੀ ਲਵਾਈ ਸ਼ੁਰੂ ਹੋਣੀ ਹੈ ਤੇ ਮੁੜ ਵਿਚਾਰ ਕਰਨ ਦੀ ਅਪੀਲ ਕੀਤੀ ਗਈ ਹੈ। ਔਰ ਜ਼ਿਕਰ ਇਹ ਵੀ ਹੈ ਕਿ ਜ਼ਿਆਦਾਤਰ ਲਵਾਈ ਮੌਨਸੂਨ ਦੇ ਵਿੱਚ ਹੋਣ ਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ। ਜ਼ਮੀਨੀ ਪਾਣੀ ਦਾ ਜਿਹੜਾ ਲਗਾਤਾਰ ਪੱਧਰ ਡਿੱਗ ਰਿਹਾ ਉਸ ਦਾ ਹਵਾਲਾ ਦਿੱਤਾ ਗਿਆ। ਦਸ ਜੂਨ ਤੋਂ ਬਾਅਦ ਲਵਾਈ ਹੋਣ ਦੇ ਨਾਲ ਸਿੰਚਾਈ ਜ਼ਿਆਦਾਤਰ ਮੌਨਸੂਨ ਤੇ ਨਿਰਭਰ ਹੋਵੇਗੀ। ਮਾਹਰਾਂ ਦਾ ਇਹ ਵੀ ਕਹਿਣਾ ਕਿ ਪਾਣੀ ਹਰ ਸਾਲ ਦੋ ਫੁੱਟ ਹੇਠਾਂ ਜਾ ਰਿਹਾ ਹੈ ਪੰਜਾਬ ਦੇ ਵਿੱਚ। ਦੋ ਹਜ਼ਾਰ ਉਨਤਾਲੀ ਤੱਕ ਇੱਕ ਹਜ਼ਾਰ ਫੁੱਟ ਤੇ ਵੀ ਪਾਣੀ ਤੁਹਾਨੂੰ ਨਹੀਂ ਮਿਲੇਗਾ। ਹੁਣ ਅੱਗੇ ਵਧਦੇ ਤੇ ਗੱਲ ਹੋਵੇਗੀ ਸੀਚੇਵਾਲ ਦੀ, ਜੀ ਹਾਂ, ਲੁਧਿਆਣਾ ਦੇ ਬੁੱਢੇ ਨਾਲੇ ਦੀ। ਉਸ ਬੁੱਢੇ ਨਾਲੇ ਦੀ ਗੱਲ ਕਰਦੇ ਹਾਂ ਜਿਸ ਦੇ ਗੰਦੇ ਪਾਣੀ ਕਾਰਨ ਲੋਕਾਂ ਦਾ ਰਹਿਣਾ ਮੁਸ਼ਕਿਲ ਹੋ ਗਿਆ, ਜਿਸ ਦੀ ਸਫਾਈ ਦੇ ਲਈ ਸ਼ੁਰੂ ਕੀਤੇ ਸੰਘਰਸ਼ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਹੈ ਤੇ ਹੁਣ ਪਾਣੀ ਸਾਫ਼ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ ਸੰਤ ਸੀਚੇਵਾਲ ਦੇ ਵੱਲੋਂ।
ਲੁਧਿਆਣਾ 'ਚ ਬੁੱਢੇ ਨਾਲੇ ਦੀ ਸਫਾਈ ਦੇ ਲਈ ਚੱਲ ਰਹੇ ਸੰਘਰਸ਼ ਨੂੰ ਬੂਰ ਪੈਣ ਲੱਗਿਆ। ਸਮਾਜ ਸੇਵੀ ਤੇ ਰਾਜ ਸਭਾ ਮੈਂਬਰ ਬਲਬੀਰ ਸਿੰਘ ਸੀਚੇਵਾਲ ਦੇ ਯਤਨਾਂ ਦੇ ਸਦਕਾ ਪਾਣੀ ਵੀ ਸਾਫ਼ ਹੋਣਾ ਸ਼ੁਰੂ ਹੋ ਗਿਆ। ਪਿੰਡ ਭੁਖਰੀ ਤੋਂ ਬਾਅਦ ਹੁਣ ਲੁਧਿਆਣਾ ਕੇਂਦਰੀ ਜੇਲ੍ਹ ਦੇ ਨੇੜੇ ਇੱਕ ਘਾਟ ਬਣਾਇਆ ਗਿਆ, ਜਿੱਥੇ ਸਾਫ਼ ਪਾਣੀ ਦੇਖਣ ਨੂੰ ਮਿਲਿਆ, ਜਿਸ ਨੂੰ ਸੀਚੇਵਾਲ ਨੇ ਇੱਕ ਡੱਬੇ 'ਚ ਭਰ ਕੇ ਦਿਖਾਇਆ ਹੈ। ਟੀ ਡੀ ਐਸ ਮੀਟਰ ਦੇ ਰਾਹੀਂ ਪਾਣੀ ਦੇ ਸੈਂਪਲਾਂ ਦੀ ਜਾਂਚ ਕੀਤੀ ਹੈ ਤੇ ਨਾਲੇ ਦੀ ਸਫਾਈ ਦੇ ਲਈ ਪਾਣੀ 'ਚੋਂ ਗਾਰ ਕੱਢਣ ਦਾ ਕੰਮ ਜਾਰੀ ਹੈ।
ਚਾ ਅੱਠ ਪਿੰਡਾਂ ਤੇ ਉਣਾਸੀ ਡੈਰੀਆਂ ਦਾ ਗੋਹਾ ਡਿੱਗਦਾ ਸੀ, ਜਿਹੜਾ ਕਿ ਦਰਿਆ ਬਿਲਕੁਲ ਭਰਿਆ ਹੋਇਆ ਸੀ। ਭੂਖੜੀ ਤੋਂ ਲੈ ਕੇ ਉਹ ਜਿਹੜਾ ਗੋਹਾ ਕੱਢਿਆ ਕੱਢਿਆ ਤੇ ਜਿਹੜੀਆਂ ਡੈਰੀਆਂ ਉਹਨਾਂ ਦੇ ਜਿਹੜੇ ਹੈਗੇ ਆ ਗੋਹਾ ਡਿੱਗਣਾ ਬੰਦ ਹੋਇਆ ਤੇ ਤਕਰੀਬਨ ਜਿਹੜਾ ਹੈਗਾ ਛੇਆਂ ਪਿੰਡਾਂ ਦਾ ਪਾਣੀ ਜਿਹੜਾ ਵਿੱਚੋਂ ਡਿੱਗਣਾ ਬੰਦ ਹੋ ਗਿਆ, ਜਿਹਦੇ ਨਾਲ ਜਿਹੜਾ ਹੈਗਾ ਇੱਥੋਂ ਤੱਕ ਹੁਣ ਸਾਫ਼ ਪਾਣੀ ਦੇਖ ਸਕਦੇ ਆ। ਅੱਗੇ ਇੱਥੇ ਵੀ ਜਿਹੜਾ ਹੈਗਾ ਗੋਹਾ ਹੀ ਆਉਂਦਾ ਸੀ, ਗਾਰ ਹੀ ਦਿਖਦੀ ਸੀ। ਹੁਣ ਇੱਥੇ ਇਹਦਾ ਪਾਣੀ ਵੀ ਅੱਜ ਦੇਖਿਆ ਇੱਕ ਸੌ ਤੇਰਾਂ ਟੀ ਡੀ ਐਸ ਆ।
ਸੀਚੇਵਾਲ ਨੇ ਲੁਧਿਆਣਾ ਦੇ ਵਿਕਾਸ ਦੇ ਲਈ ਫੈਕਟਰੀਆਂ ਨੂੰ ਜ਼ਰੂਰੀ ਤਾਂ ਦੱਸਿਆ ਹੈ, ਪਰ ਨਾਲ ਹੀ ਕਿਹਾ ਕਿ ਫੈਕਟਰੀ ਦੇ ਵੱਲੋਂ ਵੇਸਟੇਜ ਤੇ ਲੋਕਾਂ ਦੇ ਵੱਲੋਂ ਕੂੜਾ ਸੁੱਟੇ ਜਾਣ ਦੇ ਕਾਰਨ ਹੀ ਪਾਣੀ ਗੰਦਾ ਹੋ ਰਿਹਾ ਹੈ। ਉਹਨਾਂ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਜਿਹੜਾ ਵੀ ਨਿਯਮਾਂ ਦੀ ਉਲੰਘਣਾ ਕਰੇਗਾ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਕਿਸੇ ਨੂੰ ਸਾਡੇ ਤੇ ਇਹ ਕਿ ਕੋਈ ਵੀ ਹੈ, ਪਹਿਲੀ ਗੱਲ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਜੇ ਕੋਈ ਇੰਡਸਟਰੀ ਲੱਗੀ ਹੋਈ ਆ, ਅਸੀਂ ਨਹੀਂ ਕਹਿੰਦੇ ਕਿ ਕੋਈ ਇੰਡਸਟਰੀ ਦੇ ਨਾਲ ਬਹੁਤ ਵੱਡਾ ਰੁਜ਼ਗਾਰ ਜੁੜਿਆ ਹੋਇਆ, ਇੰਡਸਟਰੀ ਲੱਗੇ, ਇੰਡਸਟਰੀ ਵਧੇ, ਇੰਡਸਟਰੀ ਦਾ ਵਿਕਾਸ ਹੋਵੇ। ਲਿਕੁਇਡ ਵੇਸਟ ਆ ਪਾਣੀ ਜਿਹੜਾ ਹੈ, ਜਾਂ ਉਹਦਾ ਜਿਹੜਾ ਹੈਗਾ ਸੋਲਿਡ ਵੇਸਟ ਆ, ਜਾਂ ਉਹਦਾ ਧੂੰਆਂ, ਉਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਬੰਦ ਹੋਣੀਆਂ ਚਾਹੀਦੀਆਂ। ਕਿਸੇ ਵੀ ਇੰਡਸਟਰੀ ਨੂੰ ਕਰਨਾ ਨਹੀਂ ਚਾਹੀਦਾ। ਜੇ ਕੋਈ ਕਰੂਗਾ ਉਹਦੇ ਤੇ ਸਖਤ ਕਾਰਵਾਈ ਹੋਊਗਾ, ਆਉਣ ਵਾਲੇ ਸਮੇਂ ਵਿੱਚ ਉਹ ਜਿਹੜੇ ਬੰਦ ਹੋ ਜਾਣਗੇ।
ਜ਼ਿਕਰਯੋਗ ਹੈ ਕਿ ਬੁੱਢੇ ਨਾਲੇ ਦੇ ਗੰਦੇ ਪਾਣੀ ਦੇ ਕਾਰਨ ਨੇੜਲੇ ਇਲਾਕਿਆਂ 'ਚ ਰਹਿਣ ਵਾਲੇ ਲੋਕ ਪਰੇਸ਼ਾਨ ਸਨ ਤੇ ਬਦਬੂ ਦੇ ਕਾਰਨ ਉਹਨਾਂ ਦਾ ਆਪਣੇ ਘਰਾਂ ਦੇ ਵਿੱਚ ਹੀ ਰਹਿਣਾ ਔਖਾ ਹੋ ਗਿਆ ਸੀ। ਪਰ ਜਿੱਥੇ ਹੁਣ ਵਾਤਾਵਰਣ ਪ੍ਰੇਮੀ ਸੀਚੇਵਾਲ ਦੇ ਸੰਘਰਸ਼ ਦੇ ਕਾਰਨ ਪਾਣੀ ਸਾਫ਼ ਹੋ ਗਿਆ ਹੈ, ਤਾਂ ਉਧਰ ਲੋਕਾਂ ਨੇ ਵੀ ਸੁੱਖ ਦਾ ਸਾਹ ਲਿਆ। ਲੁਧਿਆਣਾ ਤੋਂ ਰਾਜਿੰਦਰ ਕੁਮਾਰ ਦੀ ਰਿਪੋਰਟ, news eighteen punjab.
ਅੱਗੇ ਵਧਦੇ ਹਾਂ ਤੇ ਗੱਲ ਹੁਣ ਹੈਪੀ ਪਾਸੀਆ ਦੀ। Punjab ਦੇ ਵਿੱਚ ਚੌਦਾਂ ਤੋਂ ਵੱਧ ਅੱਤਵਾਦੀ ਹਮਲਿਆਂ ਨੂੰ ਅੰਜਾਮ ਦੇਣ ਵਾਲਾ ਅੱਤਵਾਦੀ ਹੈਪੀ ਪਾਸੀਆ ਨੂੰ ਅਮਰੀਕਾ ਦੀ ਆਈਸ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਦੱਸ ਦਈਏ ਕਿ ਪੁਲਿਸ ਦੀਆਂ ਚੌਕੀਆਂ ਤੇ ਜਲੰਧਰ ਦੇ ਵਿੱਚ ਹੋਏ ਗ੍ਰਨੇਡ ਹਮਲੇ ਦੇ ਪਿੱਛੇ ਹੈਪੀ ਪਾਸੀਆ ਦਾ ਹੱਥ ਨਿਕਲ ਕੇ ਸਾਹਮਣੇ ਆਇਆ ਸੀ, ਜਿਸ ਨੂੰ ਹੁਣ ਭਾਰਤ ਲੈ ਕੇ ਆਉਣ ਦੀ ਤਿਆਰੀ ਵੀ ਜਾਰੀ ਹੈ।
Happy Passia, most wanted gangster in Punjab, ਆਖਿਰਕਾਰ ਪੁਲਿਸ ਦੇ ਹੱਥ ਲੱਗ ਹੀ ਗਿਆ, ਜਿਸ ਨੇ ਆਈਐਸਆਈ ਤੇ ਬੀਕੇਆਈ ਦੇ ਸਾਥ ਨਾਲ ਪੰਜਾਬ 'ਚ ਚੌਦਾਂ ਤੋਂ ਵੱਧ ਅੱਤਵਾਦੀ ਹਮਲਿਆਂ ਨੂੰ ਅੰਜਾਮ ਦਿੱਤਾ ਤੇ ਆਖਿਰਕਾਰ ਲੰਮੇ ਸਮੇਂ ਤੋਂ ਪੁਲਿਸ ਵੱਲੋਂ ਵਿਛਾਏ ਜਾ ਰਹੇ ਜਾਲ 'ਚ ਇਹ ਅੱਤਵਾਦੀ ਫਸ ਗਿਆ। ਤੇ ਹੁਣ ਅਮਰੀਕਾ ਤੋਂ ਇੱਕ ਤਸਵੀਰ ਸਾਹਮਣੇ ਆਈ ਹੈ, ਜਿਸ 'ਚ ਖਾਲਿਸਤਾਨੀ ਅੱਤਵਾਦੀ ਹਰਪ੍ਰੀਤ ਸਿੰਘ ਉਰਫ ਹੈਪੀ ਪਸ਼ੀਆ ਅਮਰੀਕੀ ਇਮੀਗ੍ਰੇਸ਼ਨ ਤੇ ਕਸਟਮ ਐਨਫੋਰਸਮੈਂਟ ਦੀ ਹਿਰਾਸਤ 'ਚ ਨਜ਼ਰ ਆ ਰਿਹਾ ਹੈ। ਦਰਅਸਲ ਐਫ ਬੀ ਆਈ ਨੇ ਪਸ਼ੀਆ ਦੀ ਫੋਟੋ ਸ਼ੇਅਰ ਕਰ ਜਾਣਕਾਰੀ ਸਾਂਝੀ ਕੀਤੀ ਹੈ ਕਿ ਹਰਪ੍ਰੀਤ ਸਿੰਘ ਨੂੰ ਕੈਲੀਫੋਰਨੀਆ ਦੇ ਸੈਕਰਾਮੈਂਟੋ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਹੁਣ ਭਾਰਤੀ ਸੁਰੱਖਿਆ ਏਜੰਸੀਆਂ ਹੈਪੀ ਪਸ਼ੀਆ ਨੂੰ ਭਾਰਤ ਲਿਆਉਣ ਦੀਆਂ ਤਿਆਰੀਆਂ ਕਰ ਰਹੀਆਂ ਨੇ।
ਤੇ ਇੱਕ ਐਕਸਟੈਂਸਿਵ ਡੋਜ਼ੀਅਰ ਬਣਾ ਕੇ ਸੈਂਟਰਲ ਏਜੰਸੀਜ਼ ਦੇ ਨਾਲ ਸ਼ੇਅਰ ਕੀਤਾ ਗਿਆ ਤੇ through appropriate channels the information has been shared with the U S authorities, and ultimately he has been detained by the U S authorities uh, in in United States. Uh, already Punjab Police has taken up the matter with the central government. Uh, ਇਸ ਦੀ L O C ਖੁੱਲੀ ਹੈਗੀ।
ਦੱਸ ਦਈਏ ਕਿ ਹੈਪੀ ਪਸ਼ੀਆ ਦਾ ਪੂਰਾ ਨਾਂ ਹਰਪ੍ਰੀਤ ਸਿੰਘ ਹੈ, ਜਿਸ ਦੇ ਪਿੰਡ ਪਸ਼ੀਆ ਹੋਣ ਕਾਰਨ ਹੈਪੀ ਪਸ਼ੀਆ ਨਾਮ ਮਿਲਿਆ। ਅੱਤਵਾਦੀ ਮੈਟ੍ਰਿਕ ਪਾਸ ਹੈ, ਪਰ ਸ਼ਾਤਰ ਦਿਮਾਗ ਨਾਲ ਉਸਨੇ ਕ੍ਰਾਈਮ ਦੀ ਦੁਨੀਆ 'ਚ ਚੰਗਾ ਨਾਂ ਕਮਾਇਆ। ਹੈਪੀ ਪਸ਼ੀਆ ਦੋ ਹਜ਼ਾਰ ਇੱਕੀ 'ਚ ਮੈਕਸੀਕੋ ਬਾਰਡਰ ਰਾਹੀਂ ਯੂ ਐਸ 'ਚ ਦਾਖਲ ਹੋਇਆ ਸੀ, ਜੋ ਅਮਰੀਕਾ ਤੋਂ ਕੁਝ ਮਹੀਨੇ ਪਹਿਲਾਂ ਯੂਕੇ ਵੀ ਰਿਹਾ ਤੇ ਗ੍ਰਿਫਤਾਰੀ ਤੋਂ ਬਚਣ ਲਈ ਬਰਨਰ ਫੋਨਾਂ ਦਾ ਇਸਤੇਮਾਲ ਕਰਦਾ ਸੀ। ਅੱਤਵਾਦੀ ਹੈਪੀ ਪਸ਼ੀਆ ਦੀ ਕ੍ਰਾਈਮ ਕੁੰਡਲੀ ਤੇ ਨਜ਼ਰ ਮਾਰੀਏ ਤਾਂ ਬੀਜੇਪੀ ਆਗੂ ਮਨੋਰੰਜਨ ਕਾਲੀਆ ਦੇ ਘਰ ਤੇ ਗ੍ਰੇਨੇਡ ਹਮਲੇ ਪਿੱਛੇ ਉਸੇ ਦਾ ਹੱਥ ਸੀ ਤੇ ਨਾਲ ਹੀ ਹੈਪੀ ਪਸ਼ੀਆ ਨੇ ਪੰਜਾਬ ਪੁਲਿਸ ਨੂੰ ਟਾਰਗੇਟ ਕਰ ਥਾਣਿਆਂ ਤੇ ਕਈ ਹਮਲੇ ਕਰਵਾਏ, ਜਿਸ 'ਚ ਅੰਮ੍ਰਿਤਸਰ ਦੇ ਮਜੀਠਾ ਥਾਣੇ ਤੇ ਗ੍ਰੇਨੇਡ ਅਟੈਕ ਦੇ ਨਾਲ-ਨਾਲ ਕਈ ਪੁਲਿਸ ਥਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਹੈਪੀ ਪਸ਼ੀਆ ਨੇ ਅਜਨਾਲਾ ਪੁਲਿਸ ਥਾਣੇ ਬਾਹਰ ਆਈਈਡੀ ਲਾਇਆ। ਗੁਰਦਾਸਪੁਰ 'ਚ ਬਖਸ਼ੀਵਾਲਾ ਪੁਲਿਸ ਚੈੱਕ ਪੋਸਟ ਤੇ ਅਟੈਕ ਦੀ ਪਲੈਨਿੰਗ ਕੀਤੀ ਤੇ ਨਾਲ ਹੀ ਗਾਈਡਲਾਈਨ ਦੇ ਕੇ ਜਲੰਧਰ 'ਚ ਯੂਟਿਊਬਰ ਦੇ ਘਰ ਗ੍ਰੇਨੇਡ ਸੁੱਟਵਾਇਆ।
ਆਈਐਸਆਈ ਦੇ ਇਸ਼ਾਰਿਆਂ ਤੇ ਟੈਰਰ ਮੋਡਿਊਲਸ ਪੰਜਾਬ ਦੇ ਵਿੱਚ different types of terror acts ਕਰਦੇ ਸੀਗੇ। ਸੈਪਟੈਂਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਜਿਹੜੇ ਇਨਸੀਡੈਂਟਸ ਹੋਏ, ਉਹਨਾਂ 'ਚ ਕਾਫੀਆਂ ਦੇ ਵਿੱਚ ਜਿਹੜਾ ਹੈਗਾ ਹੈਪੀ ਪਾਸੀਆਂ ਦਾ ਡਾਇਰੈਕਟ ਇਨਵੋਲਵਮੈਂਟ ਸੀਗਾ ਤੇ he was masterminding terror activities while based in the United States.
ਦੱਸ ਦਈਏ ਕਿ ਹੈਪੀ ਪਸ਼ੀਆ ਪਾਕਿਸਤਾਨੀ ਖੁਫੀਆ ਏਜੰਸੀ ਆਈਐਸਆਈ ਦਾ ਮੋਹਰਾ ਹੈ। ਬੱਬਰ ਖਾਲਸਾ ਇੰਟਰਨੈਸ਼ਨਲ ਦੇ ਅੱਤਵਾਦੀ ਹਰਵਿੰਦਰ ਰਿੰਦਾ ਦਾ ਸਾਥੀ ਹੈ, ਜਿਸ ਤੇ ਐਨਆਈਏ ਵੱਲੋਂ ਪੰਜ ਲੱਖ ਦਾ ਇਨਾਮ ਵੀ ਰੱਖਿਆ ਗਿਆ ਸੀ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news eighteen Punjab.
ਤਾਂ ਹੈਪੀ ਪਾਸੀਆ ਦੀ ਗ੍ਰਿਫਤਾਰੀ ਹੋਈ ਹੈ ਤੇ ਇਸ ਦੇ ਉੱਤੇ ਸਿਆਸੀ ਬਿਆਨ ਵੀ ਆ ਰਹੇ ਨੇ। ਕੈਬਨਿਟ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਹੈਪੀ ਪਾਸੀਆ ਦੀ ਗ੍ਰਿਫਤਾਰੀ ਨੂੰ ਵੱਡੀ ਕਾਮਯਾਬੀ ਦੱਸਿਆ। ਉਹ ਕਹਿ ਰਹੇ ਨੇ ਕਿ ਇਹ ਗ੍ਰਿਫਤਾਰੀ ਉਹਨਾਂ ਲੋਕਾਂ ਦੇ ਲਈ ਕਰਾਰਾ ਜਵਾਬ ਹੈ ਜੋ ਪੰਜਾਬ ਪੁਲਿਸ ਦੀ ਸਮਰੱਥਾ ਦੇ ਉੱਤੇ ਸਵਾਲ ਚੁੱਕਦੇ ਨੇ।
ਸਾਹਮਣੇ ਆਈ ਹੈ। ਇੱਕ ਨਟੋਰੀਅਸ ਅੱਤਵਾਦੀ ਹੈਪੀ ਪਸੀਆ, ਜੋ ਲੰਬੇ ਸਮੇਂ ਤੋਂ ਅਮਰੀਕਾ ਦੇ ਵਿੱਚ ਬੈਠ ਕੇ ਪੰਜਾਬ ਦੀ ਅਮਨ ਸ਼ਾਂਤੀ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਿਛਲੇ ਦਿਨਾਂ ਦੇ ਵਿੱਚ ਕਈ ਬੰਬ ਧਮਾਕੇ ਦੀ ਜ਼ਿੰਮੇਵਾਰੀ ਵੀ ਇਹਨੇ ਲਈ ਔਰ ਇਸ ਵਿਅਕਤੀ ਦੀ ਮੂਵਮੈਂਟ ਨੂੰ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਕਾਫੀ ਦੇਰ ਤੋਂ ਟਰੈਕ ਕਰ ਰਹੀ ਸੀਗੀ ਤੇ ਖਬਰ ਆਈ ਹੈ ਕਿ ਉਹ ਅਮਰੀਕਾ ਦੇ ਵਿੱਚ ਫੜ ਲਿਆ ਗਿਆ। ਔਰ ਮੈਂ ਸਮਝਦਾ ਕਿ ਵੱਡੀ ਕਾਮਯਾਬੀ ਹੈ, ਮੁਬਾਰਕਾਂ ਨੇ ਪੰਜਾਬ ਪੁਲਿਸ ਔਰ ਇੰਟੈਲੀਜੈਂਸ ਏਜੰਸੀਜ਼ ਨੂੰ।